ਇਹ ਆਪਣੀ ਹੋ ਗਈ ਆ ਗੁੱਡ ਮਾਰਨਿੰਗ। ਸੁਬਾਹ ਦੇ ਵੱਜ ਗਏ ਆ ਸਾਢੇ ਸੱਤ। ਮੈਂ ਨਾ ਆ ਜਿਹੜਾ ਆਹ ਪੰਪ ਹੈਗਾ ਐਸੋ ਦਾ ਇੱਥੇ ਇੱਥੇ ਜਿਹੜੇ ਇੱਧਰ ਗਿਆਰਾਂ ਸਤਾਰਾਂ ਤੇ ਚੱਲਦੇ ਇਹਨਾਂ ਨੂੰ ਤਾਂ ਪਤਾ ਹੈਗਾ ਸਾਰਿਆਂ ਨੂੰ। ਇੱਥੋਂ ਨਾ ਬਾਈ ਸਮੋਸੇ ਹਨਾ, ਸਪਰਿੰਗ ਰੋਲ ਵਗੈਰਾ ਬਹੁਤ ਬਹੁਤ ਐਂਡ ਮਿਲਦੇ ਆਗੇ, ਬਹੁਤ ਘੈਂਟ ਹੁੰਦੇ ਆ ਇਹਨਾਂ ਦੇ, ਸਾਰੇ ਇੱਥੇ ਖਾ ਕੇ ਆਉਂਦੇ। ਮੇਰਾ ਪਹਿਲਾਂ ਇਰਾਦਾ ਸੀ ਦਿਖਾਉਣ ਦਾ, ਤੋਂ ਇੱਕ ਤਾਂ ਹਜੇ ਆਏ ਉਹ ਕਹਿੰਦੇ ਅਰਲੀ ਆ ਤੇ ਉਹਨਾਂ ਨੇ ਰੱਖੇ ਨਹੀਂ ਸੀ ਉੱਥੇ, ਚਾਹੇ ਮਸਾਲਾ ਚਾਹ ਕਹਿੰਦੇ ਆ ਉਹਨੂੰ, ਜਿਹੜੀ ਆਪਣੀਆਂ ਦੇਸੀ ਚਾਹ ਹੁੰਦੀ ਆ ਜਿਵੇਂ ਆਪਾਂ ਕਹਿ ਦਿੰਦੇ ਆ, ਤੇ ਉਹ ਵੀ ਬਣਾ ਕੇ ਰੱਖੀ ਵੀ ਹੁੰਦੀ ਹੈਗੀ। ਠੰਡ ਵਾਕਈ ਬਾਹਲੀ ਹੋ ਗਈ ਆ। ਬਾਕੀ ਨਾ ਮੈਂ ਤਾਂ ਪਹੁੰਚ ਗਿਆ ਟਰੱਕ ਕੋਲੇ, ਟਰੱਕ 'ਚ ਬਹਿ ਕੇ ਦੱਸਦਾ ਕੀ ਸਟੋਰੀ ਬਣੀ ਹੈ ਮੇਰੇ ਨਾਲ ਸੁੱਤੇ ਪਏ ਨਾਲ ਦੱਸਦਾ ਮੈਂ ਟਰੱਕ 'ਚ ਬਹਿਣਾ ਕਿਰਾ ਖੜ ਜਾ। ਇਹ ਦੇਖ ਕਿਉਂ ਅਗਲਾ ਕਹਿੰਦਾ ਉਖਲੀਆਂ ਹੈ ਨਹੀਂ, ਆਹ ਉਖਲੀਆਂ ਵੀ ਹੈਗੀਆਂ ਐਂ ਤਾਂ ਇੱਥੇ ਸਾਰਾ ਕੁਝ ਹੀ ਹੈਗਾ ਗਾ, A to Z ਆ। ਮੈਂ ਚੱਲ ਟਾਇਰ ਟੂਰ ਚੈੱਕ ਕਰ ਲਗੇ, ਥੋੜੀ ਮਾਰ ਲਗੇ, ਪ੍ਰੀ ਟ੍ਰਿਪ ਕਰ ਦਗੇ ਪੂਰਾ। ਬਾਈ ਵਾਕਈ ਠੰਡ ਇੰਨੀ ਕਿ ਜ਼ਿਆਦੇ ਆ ਨਾ, ਚਾਹੇ ਰੱਬ ਦਾ ਨਾਂ। ਸਭ ਤੋਂ ਪਹਿਲਾ ਕੰਮ ਡਰਾਈਵਰ ਦਾ ਤੁਰਨ ਤੋਂ ਪਹਿਲਾਂ ਇਹ ਜ਼ਰੂਰੀ ਹੈਗਾ ਪ੍ਰੀ ਟ੍ਰਿਪ। ਸਾਰੇ ਟਾਇਰਾਂ ਟੂਰਾਂ ਤੇ ਮਾਰਤੀ ਆਪਾਂ ਹਥੌੜੀ, ਹੁੱਡ ਪਹਿਲਾਂ ਹੀ ਖੋਲ ਕੇ ਟਰੱਕ ਸਟਾਰਟ ਕਰਤਾ ਸੀ ਉੱਠਣ ਸਾਰ, ਤੇਲ ਪਾਣੀ ਚੈੱਕ ਕਰਕੇ ਹਨਾ ਉਹਦੀ ਸਟਾਰਟ ਕਰਤਾ ਸੀਗਾ। ਆ ਇੱਧਰ ਸਾਰਾ ਆਪਣਾ ਪਿਆ ਸਮਾਨ, ਆਹ ਗਲਵਜ਼ ਪਿਆ, ਊਂ ਗਲਵਜ਼ ਆ, ਆਹ ਡੀਜ਼ਲ ਵਾਲੇ ਆਗੇ, ਆਹ ਵੱਡਾ ਹਥੌੜਾ, ਹਥੌੜੀ, ਕੂਲਰ, ਕਟਰ ਹੋ ਜਾ ਬੰਦ। ਹੁਣ ਬਹਿੰਦੇ ਆਪਾਂ ਟਰੱਕ 'ਚ। ਹਾਂ ਚੱਲਦੇ ਆ ਨਾ ਪੱਠੇ ਗੰਗਾ ਵਾਲਿਆਂ ਵਾਂਗੂ, ਉਹ ਐਂ ਨਹੀਂ ਹੁੰਦੇ ਸੀ ਨਾ, ਉਵੇਂ ਹੀ ਆ ਨਾ ਸੇਮ। ਲੈ ਵੀ ਆਪਣਾ ਪਾਂਡਾ ਤੇ ਦੂਜਾ ਭਾਲੂ ਬਾਹ ਤੇ ਆਪਾਂ ਆਪਦੀ ਜਗ੍ਹਾ ਤੇ ਹੁਣ ਆਪਾਂ ਬਹਿੰਦੇ ਆ। ਮੈਂ ਉਹ ਦੱਸਦਾ ਸੀਗਾ ਰਾਤ ਨਾ ਮੈਂ ਸੌਣ ਲੱਗੇ ਨੇ ਨਾ ਨਹੀਂ ਹੀਟ ਚਲਾਉਣਾ ਹੁੰਦਾ ਇਹਦਾ ਬੰਕ ਹੀਟਰ, ਤੇ ਉਹ ਕਿਤੇ ਨੀਂਦ 'ਚ ਹਨਾ ਉਵੇਂ ਹੀ ਅੱਖ ਲੱਗ ਗਈ, ਭੁੱਲ ਗਿਆ ਚਲਾਉਣਾ। ਬਾਈ ਟੈਂਪਰੇਚਰ ਜਮਾਂ ਹੀ ਘਟ ਗਿਆ ਜਦੋਂ ਮੈਂ ਉੱਠਿਆ ਨਾ, ਹੁਣ ਵੀ ਅੰਦਰ ਪੂਰੀ ਠੰਡ ਆ ਟਰੱਕ 'ਚ, ਹੀਟ ਊਂ ਤਾਂ ਛੱਡੀ ਆ, ਆ ਹੁਣ ਵਧਿਆ ਥੋੜਾ ਜਿਹਾ, ਆ ਇੱਕ ਡਿਗਰੀ ਰਹਿ ਗਿਆ ਸੀਗਾ ਇੱਥੇ ਟੈਂਪਰੇਚਰ ਹਨਾ। ਬਾਲ ਤਾਂ ਐਵੇਂ ਕਹਿੰਦਾ ਮੈਂ ਪਹਿਲਾਂ ਵੀਡੀਓ ਬਣਾਉਣੀ ਸੀ ਹਨਾ, ਮੈਂ ਤਾਂ ਵੀਡੀਓ ਕੀ, ਮੈਂ ਤਾਂ ਕੋਈ ਵੀ ਨਹੀਂ, ਮੈਂ ਤਾਂ ਕੰਬਲ 'ਚ ਇਕੱਠੇ ਹੋ ਕੇ ਤਾਂ ਹਨਾ ਚਾਹ ਧਰੀ, ਚਾਹ ਚੂ ਪੀ ਕੇ ਹੁਣ ਵਾਸ਼ਰੂਮ ਜਾ ਕੇ ਆਇਆ ਨਾ, ਫਰੈਸ਼ ਫਰੂਸ਼ ਹੋ ਕੇ ਆਇਆਗਾ। ਮੈਂ ਕਿਹਾ ਚੱਲ ਫੇਰ ਬਣਾਉਣੇ ਆ, ਹਿੰਮਤ ਹੀ ਨਹੀਂ ਪਈ ਫੋਨ ਚੱਕਣ ਦੀ, ਵੀਡੀਓ ਵੂਡੀਓ ਬਣਾਉਣ ਦੀ।
ਬਹੁਤ ਠੰਡ ਹੋ ਗਈ ਹੈਗੀ, ਸੁੱਕੀ ਠੰਡ ਆ ਗਈ। ਬਸ ਸਨੋ ਦੇ ਦਿਨ ਆ ਗਏ ਹੈਗੇ, ਆਹੀ ਕੁਝ ਹੋਇਆ ਕਰਨਾ। ਇਹ ਨਾ ਬੰਕ ਹੀਟਰ ਹੁੰਦਾ, ਮੈਂ ਦਿਖਾਊਂਗਾ ਕਿਸੇ ਦਿਨ ਪੂਰੀ ਵੀਡੀਓ 'ਚ ਚਲਾ ਕੇ, ਤੇ ਨਾਲੇ ਉਹਦੀ ਆਪਾਂ ਸਰਵਿਸ ਕਰਾ ਕੇ। ਤੇ ਉਹ ਚਲਾਉਣਾ ਮੈਂ ਗਿਆ ਭੁੱਲ। ਤੇ ਆਪਣਾ ਬਣ ਚੱਲਿਆ ਸੀ ਮਰੂੰਡਾ, ਬਚਤ ਰਹਿ ਗਈ ਅਜੇ ਤਾਂ। ਬੁੱਕ ਆਪਣੀ ਚੱਲਣ ਵਾਲੀ ਆ। ਸੱਤ ਘੰਟੇ ਅਠਵੰਜਾ ਮਿੰਟ ਹੋ ਗਿਆ ਖੜਿਆਂ ਨੂੰ, ਸਲੀਪ ਆ। ਬਸ ਦੋ ਮਿੰਟ ਰਹਿ ਗਏ ਆਪਾਂ ਨੂੰ, ਘੰਟੇ ਮਿਲ ਜਾਣਗੇ ਫੇਰ ਤੇਰਾਂ। ਫੇਰ ਪਾਉਣੇ ਆਪਾਂ ਚਾਲੇ ਇੱਥੋਂ। ਤੇ ਸਾਡਾ ਪਿੰਡ ਨਥਾਣਾ ਲੋਗੋ ਦੀਂਦਾ ਨਾ, ਸਿੱਧੂ ਨਥਾਣਾ। ਪ੍ਰੀ ਟ੍ਰਿਪ ਹੋ ਗਿਆ ਆਪਣਾ ਡਨ, ਠੀਕ ਹੈ, ਪਾਤਾ ਸੋਲਾਂ ਮਿੰਟਾਂ ਦਾ। ਹੁਣ ਆਪਾਂ ਤੁਰਦੇ ਆਂ। ਸਤਨਾਮ ਵਾਹਿਗੁਰੂ ਜੀ ਕਾ ਖਾਲਸਾ। ਹੁਣ ਇੱਥੋਂ ਤੁਰਦੇ ਆਂ, ਆਪਾਂ ਨੂੰ ਵਿਨੀਪੈਗ ਹੈਗਾ ਇੱਥੋਂ ਤਿੰਨ ਸੌ ਬਹੱਤਰ ਕਿਲੋਮੀਟਰ ਆ, ਉਹੀ ਸਾਢੇ ਕੁ ਤਿੰਨ ਘੰਟੇ ਲੱਗਣੇ ਆ। ਸਾਰਾ ਕੁਝ ਓਕੇ ਰਿਹਾ, ਕਿਰਪਾ ਰਹੀ ਰੱਬ ਦੀ। ਹੁਣ ਨਾ ਜਾ ਕੇ ਟਰੱਕ ਕਿਤੇ ਨਿੱਘਾ ਹੋਇਆ, ਕਿਉਂਕਿ ਹੀਟ ਚੱਲੀ ਜਾਂਦੀ ਨੂੰ ਹੁਣ ਦੁਬਾਰੇ ਨਾ ਸਟਾਰਟ ਕੀਤੇ ਨੂੰ ਹੋ ਗਿਆ ਪੰਤਾਲੀ ਕੁ ਮਿੰਟ, ਘੰਟਾ। ਤੇ ਹੁਣ ਹੁਣ ਜਾ ਕੇ ਮੈਂ ਜੈਕਟ ਲਾਹੀ ਹੈ ਤੇ ਲੋਅਰ ਲਾਰ ਮੈਥੋਂ ਨਾ ਆਹ ਲੋਅਰ ਵਗੈਰਾ ਪਾ ਕੇ ਹਨਾ ਤੇ ਜਾਂ ਪੈਂਟ ਪਾ ਕੇ ਨਾ ਟਰੱਕ ਨਹੀਂ ਚੱਲਦਾ ਹੈਗਾ ਆਪਣੇ ਤੋਂ। ਆਪਾਂ ਤਾਂ ਕੈਪਰੀ ਚੌਕੀ ਚਲਾਈਦਾ, ਠੰਡ ਹੋਵੇ ਗਰਮੀ ਹੋਵੇ ਹਨਾ, ਜਿੰਨੇ ਮਰਜ਼ੀ, ਭਲਾ ਪੈਂਤੀ ਆ ਭਲਾ ਚਾਲੀ ਆ, ਕਿਉਂਕਿ ਟਰੱਕ ਚੱਲ ਹੀਟ ਚੱਲਦੀ ਹੁੰਦੀ ਹੈ ਜਦੋਂ ਸਟਾਰਟ ਕਰ ਦਿੰਦੇ ਆ। ਤੇ ਉੱਤੋਂ ਨੰਗੇ ਪੈਰੀ ਨਾ ਸ਼ੂ ਵਗੈਰਾ ਪਾ ਕੇ, ਕਿਉਂਕਿ ਇੱਧਰ ਮੈਟ ਮੂਟ ਰੱਖੇ ਹੁੰਦੇ ਹੈਗੇ ਹਨਾ, ਤਾਂ ਹੀ ਮੈਂ ਇੱਧਰਲੀ ਵਾਰੀ ਜ਼ਿਆਦਾ ਚੜ੍ਹਦਾ ਉਤਰਦਾ ਹੁੰਦਾ ਗਾ ਉਹਦੇ ਕਰਕੇ। ਕਿਉਂਕਿ ਇੰਨਾ ਟਾਈਮ ਬੈਠਣਾ ਹੁੰਦਾ ਹੁਣ ਕੈਨੇਡਾ 'ਚ ਨਾ, ਤੇਰਾਂ ਘੰਟਿਆਂ ਦੀ ਬੁੱਕ ਹੁੰਦੀ ਹੈ ਯੂ ਐਸ 'ਚ, ਗਿਆਰਾਂ ਦੀ ਉੱਧਰ ਵੀ ਲੱਗ ਜਾਂਦੀ ਇੱਕ ਸ਼ਿਫਟ, ਚੌਦਾਂ ਪੰਦਰਾਂ ਘੰਟਿਆਂ ਨੂੰ ਇੱਧਰ ਵੀ ਬਣ ਜਾਂਦੇ ਆ, ਕਿਉਂਕਿ ਵਿੱਚ ਦੀ ਰੁਕ ਗਏ ਹਨਾ, ਕਿਤੇ ਬ੍ਰੇਕ ਪਾ ਲਈ, ਕਿਤੇ ਕਿਵੇਂ ਹਨਾ, ਉਹ ਚੱਕਰ 'ਚ ਤਾਂ ਕਰਕੇ ਆਪਾਂ ਨੰਗੇ ਪੈਰੀਂ ਚਲਾਈਦਾ। ਪੈਡਲਾਂ ਤੇ ਊਂ ਤਾਂ ਜਰਾਬਾਂ ਚੜਾਈਆਂ ਜਾਂਦੀਆਂ। ਉਹ ਤੇ ਟਰੱਕ ਘਰੇ ਨਹੀਂ ਲੈ ਕੇ ਗਏ, ਫੇਲ ਕੀਤਾ ਉਦੋਂ ਮੈਂ ਗਿਆ ਭੁੱਲ, ਸਹੀ ਦੱਸਾਂ ਤਾਂ ਕਰਕੇ। ਇਹ ਕਿਹੜੇ ਫੇਰ ਥੋੜਾ ਜਿਹਾ ਫਰਿੱਜ ਵਾਲਾ ਵੀ ਸਾਫ਼ ਕਰਨਾ ਪੈਣਾ ਗਾ, ਜਿਹੜੀ ਚਾਹ ਡੁੱਲੀ ਆ ਕੱਲ ਸੁਬਾਹ। ਇਹ ਚੀਜ਼ਾਂ ਸਾਰੀਆਂ ਦੇਖਣੀਆਂ ਪੈਣੀਆਂ। ਇੱਥੋਂ ਮਾਰਨੀ ਆਪਾਂ ਰਾਈਟ ਹੁਣ ਹਾਈਵੇ ਤੇ, ਇਹ ਦੋਨੇ ਹਾਈਵੇ ਇਕੱਠੇ ਹੀ ਆ, ਗਿਆਰਾਂ ਸਤਾਰਾਂ। ਆਪਣਾ ਫੇਰ ਉਹੀ ਰੂਟੀਨ ਸਟਾਰਟ ਹੋ ਗਿਆ। ਰੱਖ ਲਿਆ ਛਿੱਲ ਛੁੱਲ ਕੇ ਹਨਾ, ਤੇ ਖਾਂਦੇ ਆ। ਮੈਂ ਦੱਸਦਾ ਜੀ, ਕੈਨੇਡਾ 'ਚ ਨਾ ਹੁਣ ਜਿਵੇਂ ਮੂਹਰੇ ਸਨੋ ਦੇ ਦਿਨ ਆ ਗਏ ਹਨਾ, ਤੇ ਪੱਤਝੜ ਜੀ ਸਟਾਰਟ ਹੋ ਗਈ ਆ ਹੁਣ। ਤੇ ਆਪਣੀ ਪੱਤਝੜ ਹੀ ਹੁੰਦੀ ਆ ਪਿੰਡਾਂ ਵਾਲਿਆਂ ਦੀ, ਚੱਲ ਇੰਗਲਿਸ਼ 'ਚ ਕੁਛ ਹੋਰ ਕਹਿੰਦੇ ਹੋਣਗੇ ਇਹਨੂੰ, ਠੀਕ ਆ। ਤੇ ਮੈਂ ਨਾ ਉੱਥੇ ਮਗਰ ਬੜੇ ਸੋਹਣੇ ਸੀ, ਇਹ ਜਿਹੜਾ ਕੈਨੇਡਾ ਦਾ ਨਹੀਂ ਸਾਈਨ ਜਾਂ ਹਨਾ ਫਲੈਗ ਜਾਂ ਉਹ ਪੱਤੇ ਹੁੰਦੇ ਆ ਜਿਹੜੇ ਦਰਖਤ ਦੇ ਇੱਥੋਂ ਦੇ। ਉੱਥੇ ਮੈਨੂੰ ਰੁਕਣ ਨੂੰ ਨਹੀਂ ਹਾਲੀ ਜਗ੍ਹਾ ਮਿਲੀ, ਮੇਰਾ ਇਰਾਦਾ ਸੀ ਉੱਥੇ ਉਹ ਦਿਖਾਉਂਦਾ ਹਨਾ ਮੈਂ।
ਤੇ ਇੱਥੇ ਉਹ ਦਰਖਤ ਘੱਟ ਆ। ਜਿਹੜੇ ਆਹ ਦਰਖਤ ਹਰੇ ਖੜੇ ਆ ਨਾ, ਇਹ ਐਡਾ ਕੁ ਬੇਸ਼ਰਮ ਦਰਖਤ ਆ, ਜਿੰਨੀ ਮਰਜ਼ੀ ਸਨੋ ਪੈ ਜੇ ਹਨਾ, ਜੋ ਕੁਛ ਮਰਜ਼ੀ ਹੋਈ ਜਾਵੇ ਹਨਾ, ਇਹਨੇ ਨਹੀਂ ਪੱਤਾ ਸਿੱਟਣਾ ਮਾਂ ਦੇ ਪੁੱਤ ਨੇ। ਇਹ ਐਂ ਦਾ ਐਂ ਹੀ ਰਹਿੰਦੇ ਆ। ਜਿਹੜੇ ਹਰੇ ਖੜੇ ਆਗੇ, ਆ ਜਿਹੜੇ ਪੀਲੇ ਹੋ ਗਏ ਇਹਨਾਂ ਨੇ ਤਾਂ ਚੱਲ ਝੜ ਜਾਣਾ ਸਾਰਿਆਂ ਨੇ। ਆ ਜਿੰਨੇ ਆ ਹਰੇ ਦਰਖਤ ਆ ਨਾ, ਇਹ ਬੜਾ ਬੇਸ਼ਰਮ ਕੌਮ ਦਾ ਦਰਖਤ ਹੈਗਾ। ਇਹ ਨਹੀਂ ਬਾਈ ਪੱਤਾ ਝੜਦਾ ਇਹਦਾ ਇੱਕ ਵੀ, ਜਿੰਨੀ ਮਰਜ਼ੀ ਸਨੋ ਪਈ ਜਾਵੇ, ਕੁਛ ਹੀ ਹੋਈ ਜਾਵੇ, ਇਹਨੂੰ ਮਾਸਾ ਹੀ ਫਰਕ ਨਹੀਂ ਪੈਂਦਾ ਹੈਗਾ। ਉੱਥੇ ਬੜਾ ਘੈਂਟ ਸੀਗਾ, ਨਾਲ ਦਾ ਵਿਊ ਸੀਗਾ, ਤੇ ਉੱਥੇ ਨਾ ਮੈਨੂੰ ਰੁਕਣ ਨੂੰ ਨਹੀਂ ਜਗ੍ਹਾ ਮਿਲੀ। ਮੈਂ ਚੱਲ ਮੈਂ ਕਿਸੇ ਦਿਨ ਨਾ ਫੇਰ ਉਹ ਦਿਖਾਊਂਗਾ ਵੀ ਉਹ ਸਾਰੇ, ਉਹ ਇਹ ਨਹੀਂ ਇਕੱਲੇ ਇੱਕ ਰੰਗ ਦੇ, ਜਿਵੇਂ ਆ ਤਾਂ ਹੁਣ ਸਾਰੇ ਪੀਲੇ ਆ ਹਨਾ, ਉਹਦੇ ਰੰਗ ਬੜੇ ਆਗੇ ਪੱਤਿਆਂ ਦੇ ਹਨਾ, ਲਾਲ ਜੇ ਆ, ਜਿਵੇਂ ਜਿਵੇਂ ਉਹ ਝੜਦੇ ਆ ਮੰਨ ਲਓ ਜਿਵੇਂ, ਤੇ ਉਦਾਂ ਉਦਾਂ ਉਹਦਾ ਰੰਗ ਚੇਂਜ ਹੁੰਦਾ ਗਾ, ਉਹ ਬੜਾ ਸੋਹਣਾ ਲੱਗਦੀ ਆ ਉਹ ਚੀਜ਼ ਕਰਕੇ। ਉਹ ਮੈਂ ਦਿਖਾਊਂਗਾ ਜਿੱਦੇ ਨਾ ਫੇਰ ਇੱਥੇ ਰੁਕਿਆ ਕਿਤੇ, ਉਹ ਦਿਖਾਊਂ ਤੁਹਾਨੂੰ ਵੀ ਉਹ ਕਿੱਡਾ ਘੈਂਟ ਵਿਊ ਬਣਦਾ ਉਹ ਚੀਜ਼ ਨਾਲ। ਆਹ ਬਾਈ ਕੱਲੀ ਬੌਕਟੇਲ ਹੀ ਲਈ ਜਾਂਦਾ ਗਾ, ਮਤਲਬ ਪੀਟਰ ਬੈਲਟ ਹੈਗਾ ਹਨਾ, ਨਹੀਂ ਕੈਨਵਰਥ ਆ, ਸੌਰੀ ਸ਼ਕਤੀਮਾਨ, ਕੈਨਵਰਥ ਆ। ਸਪੀਡ ਉਹੀ ਨੱਬੇ ਦੀ। ਉਹ ਮੂਹਰੇ ਸਲੱਗ ਜਾਂਦਾ ਨਾ ਕੋਈ, ਉਹ ਨਹੀਂ ਵਧਾਉਂਦਾ ਤੇ ਮਗਰ ਮਗਰ ਇਹਨਾਂ ਨੂੰ ਮੈਂ ਤਿੰਨ ਪਾਸਿੰਗ ਲਾਈਨਾਂ ਕ੍ਰਾਸ ਕਰ ਲਈਆਂ ਨਾ, ਸਾਰੇ ਉਹਦੀ ਜਹਾਜ਼ ਬਣਾ ਦਿੰਦੇ ਆ। ਉਹ ਕੱਲ ਵੀ ਮੈਂ ਦੱਸਿਆ ਸੀ ਇਹ ਪਤਾ ਨਹੀਂ ਕੀ ਪ੍ਰੋਬਲਮ ਆ। ਮੈਂ ਚੱਲ ਉਹ ਬਾਰਡਰ ਰਹਿ ਗਿਆ ਥੋੜਾ ਸਕੇਲ, ਉਹ ਤੋਂ ਬਾਅਦ ਡਬਲ ਹਾਈਵੇ ਹੋ ਜਾਣਾ, ਉੱਥੇ ਹੀ ਕ੍ਰਾਸ ਕਰ ਲਾਂਗੇ। ਉਹਨਾਂ ਚਿਰ ਮਗਰ ਹੌਲੀ ਹੌਲੀ ਚੱਲ ਤੁਰੇ ਜਾਂਦੇ ਆ, ਘਰੇ ਹੀ ਜਾਣਾਗਾ, ਕੋਈ ਨਾ ਦਸ ਮਿੰਟ ਲੇਟ ਪਹੁੰਚ ਜਾਂਗੇ ਤਾਂ ਕਰਕੇ। ਪਰ ਸਾਲਾ ਔਖਾ ਗਾ ਇਹਨਾਂ ਦੇ ਮਗਰ ਐ ਤੁਰਨਾ। ਹੋ ਗਿਆ ਗਿਆਰਾਂ ਸਤਾਰਾਂ ਦੋਨੇ ਇਕੱਠੇ ਆਏ ਵੇ ਕਨੂਰਾ ਚ। ਮੈਂ ਦੇਖੋ ਸਾਹਮਣੇ ਵੀ ਟਰੱਕ ਆ ਗਿਆ ਸੀਗਾ, ਠੀਕ ਹੈ। ਉਹ ਨਾ ਦਰਖਤ ਆ ਜਿਹੜੇ, ਉਹ ਮੇਰੇ ਹਿਸਾਬ ਨਾਲ ਉਧਰ ਬੈਕ ਸਾਈਡ ਹੀ ਹੈਗੇ ਨਿੱਪੀਗਾਂ ਤੋਂ ਪਿੱਛੇ ਨੂੰ। ਮੈਂ ਆਇਆ ਸਤਾਰਾਂ ਹਾਈਵੇ ਸਤਾਰਾਂ ਤੇ ਉੱਥੇ ਸੀਗੇ। ਇੱਧਰ ਮੈਂ ਉਹਦਾ ਲੱਭੀ ਜਾਣਾ ਹਨਾ, ਉਹਦੇ ਇੱਧਰ ਮੈਨੂੰ ਨਹੀਂ ਲੱਭਿਆ ਉਹ ਵਾਲਾ। ਇੱਧਰ ਆਹੀ ਜ਼ਿਆਦੇ ਹੈਗੇ ਖਣੀ, ਇੱਧਰ ਸਨੋ ਜ਼ਿਆਦੇ ਪੈਂਦੀ ਹੈ ਹਨਾ ਵਿਨੀਪੈਗ ਦੇ ਨੇੜੇ, ਇੱਧਰ ਮੈਨੀਟੋਬਾ ਦੇ ਇਹੀ ਜ਼ਿਆਦੇ ਲਾਏ ਵੇ ਆ ਵੀ ਇਹ ਝੜਦੇ ਨਹੀਂਗੇ। ਪਰ ਝਾੜ ਉਹ ਵੀ ਜਾਂਦੇ ਭਲਾ ਉੱਧਰ ਸਨੋ ਘੱਟ ਪੈਂਦੀ ਆ। ਪਰ ਉਹਨਾਂ ਦਾ ਆਹ ਟਾਈਮ ਉਹ ਦੇਖਣ ਵਾਲੇ ਹੈਗੇ, ਉਹ ਪੱਤ ਝੜ ਜੀ ਨਾ ਉਹਨਾਂ ਦੀ, ਪਿੰਡਾਂ ਵਾਲਿਆਂ ਦੀ ਉਹੀ ਮੈਂ ਅੱਗੇ ਵੀ ਦੱਸਿਆ ਪੱਤ ਝਾੜੀ ਹੁੰਦੀ ਆ ਇਹ। ਉਹ ਦਿਖਾਊਂਗਾ ਪੱਤ ਝਾੜ ਤੁਹਾਨੂੰ ਕੈਨੇਡਾ ਦੀ ਮੈਂ, ਜੇ ਮੈਨੂੰ ਰੁਕਣ ਨੂੰ ਜਗ੍ਹਾ ਮਿਲੀ। ਆਹ ਗੇੜੇ ਤਾਂ ਮੈਨੂੰ ਲੱਗਦਾ ਨਹੀਂ ਉਹ ਆਉਣਗੇ ਦਰਖਤ ਗਾਹਾਂ, ਤੇ ਅਗਲੇ ਗੇੜੇ ਦਿਖਾਉਣਾ ਫਿਰ ਉਹ ਵਾਲੇ ਮੈਂ। ਆਹ ਨਾ ਬਾਈਪਾਸ ਆ ਗਿਆ ਹੁਣ ਤਾਂ ਸਕੇਲ ਤੇ, ਆਹ ਨਹੀਂ ਰਹਿ ਗਿਆ ਸਾਈਨ ਡੇਢ ਕਿਲੋਮੀਟਰ ਤੇ। ਇਹ ਕੈਨੇਡਾ ਅਮਰੀਕਾ ਨੂੰ ਤਾਂ ਪਤਾ ਹੁੰਦਾ ਤੇ ਹੋਰ ਕੰਟਰੀਆਂ 'ਚ ਮੈਨੂੰ ਪਤਾ ਨਹੀਂ। ਤੇ ਜਿਵੇਂ ਮੈਂ ਕਿਹਾ ਸੋਚੀ ਜਾਂਦਾ ਇਹ ਜੇ ਚੀਜ਼ ਇੰਡੀਆ 'ਚ ਹੋਵੇ ਉੱਥੇ ਕਿਵੇਂ ਰਹੂ ਇਹ ਹਨਾ। ਹਾਂ ਲੌਗ ਬੁੱਕ ਚੱਲਦੀ ਹੋਵੇ ਹਨਾ ਤੇ ਸਕੇਲਾਂ ਹੋਣ। ਹੁਣ ਜਿਵੇਂ ਇਹ ਤੇ ਆ ਜਿਹੜਾ ਬਾਈਪਾਸ ਹੈ ਹਨਾ, ਇਹ ਪਹਿਲਾਂ ਹੀ ਇਹਨਾਂ ਕੋਲੇ ਆਪਣਾ ਚਲਾ ਗਿਆ ਅੰਦਰ ਸਾਰਾ ਕੁਝ ਵੀ ਕਿੰਨਾ weight ਆ ਕੀ ਹੈਗਾ, ਤੇ ਉਸ ਹਿਸਾਬ ਨਾਲ ਹੀ ਅੰਦਰੋਂ ਇਹਨਾਂ ਨੇ ਬਾਈ ਬਾਈਪਾਸ ਦਿੱਤਾ ਹੈਗਾ। ਤੇ ਕਈ ਕੰਪਨੀਆਂ ਦੇ ਹੁੰਦਾ, ਕਈਆਂ ਦੇ ਨਹੀਂ ਹੁੰਦਾ ਗਾ। ਤੇ ਜੇ ਮੈਂ ਇਹ ਉੱਥੇ ਹੋਵੇ ਹਨਾ ਤੇ ਕਿਵੇਂ ਚੱਲੇ ਇਹ ਕਾਰੋਬਾਰ।
ਉੱਥੇ ਇਹਦਾ ਵੇਟ ਹੀ ਮੇਰੇ ਹਿਸਾਬ ਨਾਲ ਹਰ ਇੱਕ ਕੋਲੇ ਮੋਸਟਲੀ ਓਵਰ ਹੀ ਚੱਕਿਆ ਹੋਇਆ ਹੁੰਦਾ, ਫੇਰ ਉੱਥੇ ਪਵੇਗਾ। ਆਹ ਨਾ ਦੂਜੀ ਸਕੇਲ ਸੀਗੀ ਮੈਨੀਟੋਬਾ ਵਾਲੀ, ਤੇ ਮੈਂ ਅੱਗੇ ਨਾ ਐਂ ਦੱਸਦਾ ਸੀਗਾ। ਇਹ ਵੈਸੇ ਨਾ ਕੈਨੇਡਾ ਦਾ ਤੇ ਯੂ ਐਸ ਏ ਦਾ ਸਕੇਲਾਂ ਦਾ ਬਹੁਤ ਫਰਕ ਆ ਹਨਾ ਆਪਸ 'ਚ। ਜਿੱਦਾਂ ਉੱਧਰ ਕੀ ਆ, ਉੱਧਰ ਜਿਵੇਂ ਹਨਾ ਆ ਜਿਹੜੇ ਮੈਂ ਬਾਈਪਾਸ ਦੀ ਗੱਲ ਕੀਤੀ, ਜਦੋਂ ਤੁਸੀਂ ਸਕੇਲ ਤੋਂ ਨਾ ਇੱਕ ਦੋ ਮੀਲ ਪਹਿਲਾਂ ਹੀ ਉਹਨਾਂ ਦੇ ਸੈਂਸਰ ਲੱਗਿਆ ਰੋਡ ਤੇ ਤਾਂ ਠੀਕ ਆ ਉੱਪਰੋਂ, ਤੇ ਥੱਲੇ ਥੋੜ੍ਹੇ ਜਿਹੇ ਉਹ ਵੇਟ ਵੀ ਲੱਗਿਆ, ਤੁਰੇ ਜਾਂਦੇ ਟਰੱਕ ਦਾ ਤੁਹਾਡੇ ਦਾ ਹਨਾ ਰੋਡ ਤੇ ਹੀ ਵੇਟ ਹੋ ਜਾਣਾ। ਜੇ ਉਹਨੂੰ ਆਫੀਸਰ ਨੂੰ ਲੱਗਿਆ, ਉਹਦੇ ਕੋਲੇ ਅੰਦਰ ਸਾਰੀ ਇਨਫੋਰਮੇਸ਼ਨ ਚਲੀ ਜਾਣੀ ਆ ਤੁਹਾਡੀ ਰਾਈਟ ਵੇ ਹਨਾ, ਵੀ ਵੇਟ ਕਿੰਨਾ ਗਾ, ਕਿਹੜੇ ਟਾਇਰ ਤੇ ਹਨਾ ਐਕਸਲਾਂ ਤੇ ਕਿੰਨਾ ਗਾ। ਉਹਨੂੰ ਜੇ ਲੱਗਿਆ ਉਹਨੇ ਉੱਥੇ ਹੀ ਆ ਜਾਣਾ ਗਾ, ਆਪਣੀ ਬੁੱਕ ਤੇ ਆ ਜਾਣਾ ਵੀ ਜਾਂ ਵੀ ਇਹ ਐਗਜਿਟ ਹਨਾ ਸਕੇਲ ਵੀ ਐਂਟਰ ਕਰੋ ਸਕੇਲ 'ਚ, ਤੇ ਜਾਂ ਵੀ ਹਨਾ ਉਹਦੇ ਰੋਡ ਤੇ ਵੀ ਲਿਖਿਆ ਆਉਣ ਲੱਗ ਜਾਂਦਾ ਵੀ ਐਂਟਰ ਸਕੇਲ ਕਰੋ, ਠੀਕ ਆ। ਮੈਂ ਭੁਲੇਖੇ ਨਾਲ ਪਹਿਲਾਂ ਐਗਜਿਟ ਕਹਿ ਗਿਆ ਸੀ, ਸੌਰੀ। ਤੇ ਉਹ ਚੀਜ਼ ਕਿਸੇ ਦਿਨ ਨਾ ਜਿੱਦੇ ਅਗਲੇ ਗੇੜੇ ਮੈਂ ਰੁਕਿਆ ਰਾਕਿਆ ਉੱਥੇ ਹਨਾ ਯੂ ਐਸ ਏ, ਤੇ ਉਹਦੇ ਦਿਖਾਊਂਗਾ। ਉਹ ਬਹੁਤ ਤਗੜਾ ਕੰਮ ਆ ਉਹਨਾਂ ਦਾ। ਉਹ ਉੱਥੇ ਹੀ ਉਹਨਾਂ ਨੂੰ ਜੇ ਸਾਰਾ ਕੁਝ ਸਹੀ ਲੱਗਿਆ ਤੁਰੇ ਜਾਂਦੇ ਟਰੱਕ ਦਾ ਰੋਡ ਤੇ ਨਾ, ਜਿਵੇਂ ਮੰਨ ਲਓ ਸਕੇਲ ਆ ਇੱਕ ਮੀਲ ਪਹਿਲਾਂ ਹੀ ਉਹਨਾਂ ਦੇ ਸੈਂਸਰ ਲੱਗਿਆ ਤੇ ਰੋਡ ਤੇ ਉਹ ਲੱਗਿਆ ਨਾ ਵੇਟ ਵਾਲਾ, ਤੇ ਉਹ ਤੁਰੇ ਜਾਂਦੇ ਦਾ ਹੋ ਜਾਣਾ, ਉਹਨਾਂ ਨੇ ਉੱਥੋਂ ਹੀ ਕਹਿ ਦੇਣਾ ਵੀ ਸਿੱਧੇ ਹਨਾ ਵੀ ਬਾਈਪਾਸ ਆ ਜਾਣਾ, ਜਾਂ ਤੇ ਨਹੀਂ ਉਹ ਰੋਡ ਤੇ ਵੀ ਸਾਈਨ ਆ ਜਾਂਦੇ ਹੁੰਦੇ ਆ, ਤੇ ਜਾਂ ਤੁਹਾਡੀ ਬੁੱਕ ਤੇ ਜਿਨ੍ਹਾਂ ਦੇ ਬਾਈਪਾਸ ਵਾਲਾ ਹੈਗਾ ਗਾ ਸਿਸਟਮ, ਜਿਨ੍ਹਾਂ ਦੀਆਂ ਬੁੱਕਾਂ 'ਚ ਜਿਹੜੀਆਂ ਕੰਪਨੀਆਂ ਨੇ ਇਹਦਾ ਐਕਸੈਸ ਲਿਆ ਪਿਆ ਗਾ, ਉਹ ਚੀਜ਼ ਆ ਗਈ। ਇਹ ਇਹਨਾਂ ਮੁਲਕਾਂ 'ਚ ਨਾ ਇਹ ਫਰਕ ਆ ਮੈਨੂੰ। ਹੁਣ ਚੱਲ ਮੈਂ ਕੈਨੇਡਾ ਤੇ ਅਮਰੀਕਾ ਦੋਨੇ ਪਾਸੇ ਟਰੱਕ ਚਲਾਉਣਾ ਹਨਾ, ਤੇ ਦੋਨੇ ਪਾਸੇ ਨਾ ਇੱਧਰ ਦਾ ਚੱਲ ਆਪਾਂ ਨੂੰ ਪਤਾ, ਹੋਰ ਕੰਟਰੀਆਂ ਦਾ ਨਹੀਂ ਆਪਾਂ ਨੂੰ ਪਤਾ। ਇੰਡੀਆ 'ਚ ਜੇ ਮੈਂ ਕਿਹਾ ਇਹ ਚੀਜ਼ ਹੋਵੇ ਹਨਾ ਬਹੁਤ ਸੁਧਾਰ ਹੋ ਸਕਦਾ, ਪਰ ਮੈਨੂੰ ਨਹੀਂ ਲੱਗਦਾ ਇਹ ਚੀਜ਼ਾਂ ਆਉਣਗੀਆਂ। ਹੁਣ ਜਿਵੇਂ ਇੱਥੇ ਸਕੇਲ ਦੇ ਅੰਦਰ ਆਫੀਸਰ ਬੈਠੇ ਹੁੰਦੇ ਆ ਪੁਲਿਸ ਵਾਲੇ, ਉਹਨਾਂ ਨੇ ਸਾਰਾ ਕੁਝ ਇਹਦਾ ਇੱਕ ਡਰਾਈਵਰ ਨੂੰ ਹੀ ਪਤਾ ਕਿੰਨਾ ਡਰ ਹੁੰਦਾ, ਕਿੰਨਾ ਕੀ ਹੁੰਦਾ। ਭਲਾ ਤੁਹਾਡਾ ਸਾਰਾ ਕੁਝ ਸਹੀ ਆ ਨਾ, ਫੇਰ ਵੀ ਉੱਥੇ ਅੰਦਰ ਜਾਓਗੇ ਉਹਨੇ ਕੁਐਸਚਨ ਕਰਨੇ ਆ ਜਾਂ ਇੰਸਪੈਕਸ਼ਨ ਕਰਨ ਲੱਗ ਗਿਆ ਤੁਹਾਡੀ ਹਨਾ, ਕਿਤੇ ਕੋਈ ਏਅਰ ਲੀਕ ਨਿਕਲੇ ਜਾਂ ਹੋਰ, ਉਹਨੇ ਉੱਥੇ ਹੀ ਰੋਕ ਲੈਣਾ ਵੀ ਇਹ ਇੱਥੇ ਖੜਾ ਕੇ ਹੀ ਫਿਕਸ ਕਰਾਓ ਇਹਨੂੰ, ਉੱਥੋਂ ਨਹੀਂ ਫਿਰ ਹਿੱਲਣ ਦਿੰਦੇ ਜਿੰਨਾ ਚਿਰ ਤੁਸੀਂ ਸਰਵਿਸ ਕਾਲ ਵਗੈਰਾ ਕਰਕੇ ਹਨਾ ਉਹ ਨਹੀਂ ਕਰਦੇ। ਤੇ ਇਹ ਚੀਜ਼ਾਂ ਮੇਰੇ ਹਿਸਾਬ ਨਾਲ ਆਪਣੇ ਤਾਂ ਉੱਥੇ ਹੈ ਨਹੀਂ ਗੀਆਂ। ਇਹ ਜਿਹੀਆਂ ਚੀਜ਼ਾਂ ਦਾ ਨਾ ਇਹ ਕੰਟਰੀਆਂ 'ਚ ਬਹੁਤ ਜ਼ਿਆਦਾ ਫਰਕ ਆ ਮੇਰੇ ਹਿਸਾਬ ਨਾਲ, ਤਾਂ ਹੀ ਇੱਥੇ ਟਰੱਕਿੰਗ ਮੇਨ ਆ। ਹੁਣ ਆਪਾਂ ਨੂੰ ਪਤਾ ਹੀ ਆ ਇੰਡੀਆ 'ਚ ਟਰੱਕਿੰਗ ਨੂੰ ਕੀ ਸਮਝਦੇ ਆ ਤੇ ਇੱਥੇ ਇਹਨਾਂ ਮੁਲਕਾਂ 'ਚ ਕੀ ਸਮਝਦੇ ਆ ਨਾ। ਇੱਥੇ ਤੂੰ ਕਹਦੇ ਟਰੱਕ ਚਲਾਉਣਾ ਤੇ ਇੰਡੀਆ 'ਚ ਕਹਦੇ ਮੈਂ ਟਰੱਕ ਚਲਾਉਣਾ ਹਨਾ, ਉਹ ਚੀਜ਼ਾਂ ਦਾ ਫਰਕ ਆ ਹਨਾ। ਚੱਲ ਮੈਂ ਉੱਥੇ ਚਲਾਇਆ ਤਾਂ ਹੈ ਨਹੀਂ ਆਪਾਂ ਇੰਡੀਆ 'ਚ ਟਰੱਕ, ਉੱਥੇ ਮੇਰੇ ਚਾਚੇ ਕੋਲੇ ਹੁੰਦਾ ਸੀ ਨਾ, ਭੂਆ ਜੀ ਦੇ ਬੇਟੇ ਕੋਲੇ, ਡੈਡੀ ਵਰਗਿਆਂ ਦੇ। ਉਹਨੇ ਬਾਈ ਜਦੋਂ ਆਉਣਾ ਹਨਾ ਸਾਡੇ ਪਿੰਡ, ਛੋਟੇ ਛੋਟੇ ਹੁੰਦੇ ਸੀਗੇ, ਉਹਨੇ ਨਾ ਆਪਣੇ ਘਰ ਦੇ ਜਮਾਂ ਮੂਹਰੇ ਨਹੀਂ ਸੀ ਆਉਂਦਾ ਹੁੰਦਾ, ਥੋੜ੍ਹਾ ਨਾਲ ਹੀ ਉੱਥੇ ਸਟਰੀਟ 'ਤੇ ਉਹਨੇ ਲਾ ਦੇਣਾ, ਉੱਥੇ ਪਾਰਕ ਕਰ ਲੈਣਾ। ਬਈ ਉਹ ਚਾਅ ਨਾਲ ਪਤਾ ਲੱਗ ਜਾਂਦਾ ਵੀ ਚਾਚੇ ਨੇ ਆਉਣਾ, ਭੱਜੇ ਜਾਣਾ। ਉਹਨੇ ਕੋਲ ਨਾ ਕੋਲ ਲਿਆ ਕੇ ਰੱਖਿਆ ਹੁੰਦਾ ਸੀ ਟਰੱਕ 'ਚ ਜਵਾਕਾਂ ਵਾਸਤੇ ਖਾਣ ਨੂੰ। ਉਹ ਚੀਜ਼ ਬੜਾ ਚਾਅ ਹੁੰਦਾ ਸੀ ਨਾ, ਬੜੀ ਫੀਲਿੰਗ ਹੁੰਦੀ ਸੀਗੀ ਉਹ ਚੀਜ਼ ਦੀ।
ਉਦੋਂ ਉਹ ਟਰੱਕਾਂ 'ਚ ਬੈਠਿਆ, ਫਿਰ ਜਾਂ ਚਾਚੇ ਨੂੰ ਕਹਿਣਾ ਵੀ ਸਾਨੂੰ ਗੇੜਾ ਕਢਾ ਕੇ ਲਿਆ। ਉਹਨੇ ਆਪਣੇ ਉਧਰ ਖੇਤਾਂ ਨੂੰ ਵੀ ਵਧੀਆ ਸੜਕ ਜਾਂਦੀ ਆ, ਉਹਨੇ ਜਾਂ ਉਧਰ ਗੇੜਾ ਕਢਾ ਲਿਆਉਣਾ। ਉਹ ਚੀਜ਼ਾਂ ਦੀਆਂ ਬੜੀਆਂ ਯਾਦ ਆਉਂਦੀਆਂ ਹੁੰਦੀਆਂ ਹੈਗੀਆਂ। ਪਰ ਉੱਥੇ ਨਾ ਟਰੱਕਾਂ 'ਚ ਵੇਟ ਬਹੁਤ ਜ਼ਿਆਦਾ ਪਾਉਂਦੇ ਆ, ਇੱਥੇ ਭਲਾ ਫੁੱਲ ਲੋਡ ਆ, ਓਨਾ ਨੀਗਾ। ਹਾਂ, ਐਲ ਸੀ ਵੀ ਹੋਵੇ ਤਾਂ ਗੱਲ ਵੱਖਰੀ ਆ। ਮੈਂ ਵੀ ਉਹ ਚਲਾਉਂਦਾ ਰਿਹਾ, ਡਬਲ ਟ੍ਰੇਲਰ ਹੁੰਦੇ ਆ ਜਿਹੜੇ ਪਹਿਲਾਂ, ਉਦੋਂ ਕੈਲਗਰੀ ਐਡਮਿੰਟਨ ਨੂੰ ਉਹ ਮੈਂ ਵੀ ਚਲਾਏ ਆ। ਉਸ ਤੋਂ ਬਾਅਦ ਮੈਂ ਇੱਧਰ ਆ ਗਿਆ ਸੀਗਾ ਹਨਾ ਪਲੂਟੋ 'ਚ, ਇੱਥੇ ਮੈਨੂੰ ਚਾਰ ਸਾਲ ਪਲੱਸ ਹੋ ਗਿਆ। ਪਹਿਲਾਂ ਮੈਂ ਉਹ ਕੈਟ 'ਚ ਚਲਾਉਂਦਾ ਰਿਹਾ, ਪਹਿਲਾਂ ਉਹ ਹੁੰਦੀ ਸੀ ਐਸ ਐਲ ਐਚ, ਫਿਰ ਉਹ ਕੈਟ, ਉਹੀ ਕੈਟ ਵਾਲਿਆਂ ਨੇ ਬਾਏ ਕਰ ਲਈ ਹਨਾ, ਉੱਥੇ ਚਲਾਉਂਦੇ ਰਹੇ ਹੈਗੇ। ਉਹ ਖੈਰ ਕਾਫੀ ਵੇਟ ਬਣ ਜਾਂਦਾ ਹੁੰਦਾ, ਪਰ ਉਹਨਾਂ ਦੇ ਲੋਡ ਮੋਸਟਲੀ ਹੌਲੇ ਹੁੰਦੇ ਸੀਗੇ। ਹੁਣ ਜਿਵੇਂ ਆ ਜਿੱਡਾ ਤਰਵੰਜਾ ਫੁੱਟਾ ਟ੍ਰੇਲਰ ਹੁੰਦਾ ਸਾਡੇ ਕੋਲੇ, ਇਹਦੇ 'ਚ ਖੈਰ ਇੰਨਾ ਵੇਟ ਨਹੀਂ ਹੁੰਦਾ ਹਨਾ। ਯੂ ਐਸ ਏ ਨੂੰ ਆ ਚੁਤਾਲੀ ਕੁ ਹਜ਼ਾਰ ਐਲ ਵੀ ਹੁੰਦਾ ਹਨਾ, ਬਾਹਲਾ ਨਹੀਂ ਗਾ ਮੇਰੇ ਹਿਸਾਬ ਨਾਲ, ਠੀਕ ਹੁੰਦਾ, ਪਰ ਇੱਥੋਂ ਦੇ ਟਰੱਕਾਂ ਦੇ ਹਿਸਾਬ ਨਾਲ ਉਹ ਹੀ ਸਾਨੂੰ ਜ਼ਿਆਦਾ ਲੱਗਦਾ ਗਾ। ਹੁਣ ਜਿਵੇਂ ਆ ਮੇਰੇ ਕੋਲੇ ਸੀਗਾ, ਯੂ ਐਸ ਏ ਤੋਂ ਵੀ ਘੱਟ ਸੀ ਵੇਟ, ਪਰ ਸਤਾਰਾਂ ਹਾਈ ਵੀ ਹੈ ਨਾ ਜਿਹੜਾ, ਇਹ ਉੱਚਾ ਨੀਵਾਂ ਵਿੱਚੋਂ ਬਹੁਤ ਜ਼ਿਆਦਾ ਆ। ਉੱਥੇ ਟਰੱਕ ਜਮਾਂ ਹੀ ਹੌਲੀ ਹੋ ਜਾਂਦਾ, ਦਸ ਵੀਹ ਤੇ ਆ ਜਾਂਦਾ ਗਾ, ਉਹ ਫਿਰ ਧੱਕਾ ਵੀ ਨਹੀਂ ਨਾ ਕਰ ਸਕਦੇ, ਤਾਂ ਕਰਕੇ ਮੈਂ ਸੋਚੀ ਜਾਂਦਾ ਮੈਂ ਵੀ ਇਹ ਜਿਵੇਂ ਸਕੇਲਾਂ ਦੀ ਗੱਲ ਤੋਂ ਸਟਾਰਟ ਕੀਤੀ ਸੀ, ਉੱਥੇ ਆਉਣਾ ਹਨਾ ਤਾਂ ਫਰਕ ਪੈ ਸਕਦਾ ਗਾ, ਜਿਵੇਂ ਉੱਥੇ ਬਣੀਆਂ ਹੁਣ। ਹੁਣ ਜਿਵੇਂ ਆਹ ਸੀਗੀ ਹਨਾ ਪਹਿਲੀ ਸਕੇਲ ਜਿਹੜੀ ਤੇ ਮੈਂ ਬਾਈਪਾਸ ਦਿਖਾਇਆ, ਉਹ ਸੀਗੀ ਅੰਟਾਰੀਓ ਦੀ, ਠੀਕ ਆ। ਤੇ ਉਹ ਦੂਜੀ ਸਕੇਲ ਉੱਥੋਂ ਸਾਰੀ ਚੌਦਾਂ ਪੰਦਰਾਂ ਕਿਲੋਮੀਟਰ ਬਾਅਦ ਆ, ਜਿਹੜੀ ਆਪਣਾ ਮੈਨੀਟੋਬਾ ਦਾ ਤੇ ਅੰਟਾਰੀਓ ਦਾ ਬਾਰਡਰ ਆ, ਉਹ ਉੱਤੇ ਬਣੀ ਵੀ ਹੈਗੀ। ਇਹ ਦੋਨੇ ਪਾਸੇ ਹੀ ਵਰਕ ਕਰਦੀ ਹੈ। ਮੰਨ ਲਾ ਜਿਹੜਿਆਂ ਨੇ ਅੰਟਾਰੀਓ 'ਚ ਐਂਟਰ ਹੋਣਾ ਉਹਨਾਂ ਨੂੰ ਵੀ ਇਹ ਪਊਗੀ, ਤੇ ਜਿਹੜਿਆਂ ਨੇ ਅੰਟਾਰੀਓ ਤੋਂ ਮੈਨੀਟੋਬਾ 'ਚ ਐਂਟਰ ਹੋਣਾ ਇੱਧਰ ਨੂੰ ਵਿਨੀਪੈਗ ਵਾਲੀ ਸਾਈਡ ਨੂੰ, ਉਹਨਾਂ ਨੂੰ ਵੀ ਇਹ ਪਊਗੀ। ਇੱਥੋਂ ਇਹ ਬਾਰਡਰ ਤੋਂ ਵਿਨੀਪੈਗ ਰਹਿ ਜਾਂਦਾ ਗਾ, ਇੱਕ ਸੌ ਤੀਹ ਚਾਲੀ ਰਹਿ ਜਾਂਦਾ ਗਾ ਇੰਨਾ ਕੁ। ਤੇ ਸਕੇਲਾਂ ਦਾ ਫਿਰ ਡਰਾਈਵਰ ਹੀ ਸਮਝ ਸਕਦੇ ਆ ਵੀ ਕੀ ਹੁੰਦੀਆਂ ਹੈਗੀਆਂ, ਵੀ ਜਾਂ ਇਹਦਾ ਖੁੱਲੀ ਦਾ, ਜਾਂ ਜੇ ਬਾਈਪਾਸ ਆ ਗਿਆ ਹਨਾ, ਤੁਹਾਨੂੰ ਕਿਹੜਾ ਚਾਅ ਚੜ੍ਹਦਾ ਉਦੋਂ, ਉਹ ਡਰਾਈਵਰ ਵੀਰ ਹੀ ਦੱਸ ਸਕਦੇ ਆ। ਇਤਨੀ ਖੁਸ਼ੀ, ਇਤਨੀ ਖੁਸ਼ੀ ਬਾਈਪਾਸ ਆਏ ਦੀ। ਇਹ ਨਾ ਅੰਟਾਰੀਓ ਚੱਲਦਾ, ਮੈਨੀਟੋਬਾ 'ਚ ਹੁਣ ਹੀ ਚਲਾਇਆ ਇਹਨਾਂ ਨੇ ਆ ਬਾਈਪਾਸ ਵਾਲਾ ਸਿਸਟਮ, ਤੇ ਅੰਟਾਰੀਓ 'ਚ ਤਾਂ ਪਹਿਲਾਂ ਵੀ ਕਈ ਸਕੇਲਾਂ ਤੇ ਚੱਲਦਾ ਸੀਗਾ, ਤੇ ਇੱਧਰ ਅਲਬਰਟਾ 'ਚ ਨਹੀਂ ਮੈਨੂੰ ਪਤਾ ਵੀ ਇਹ ਚੱਲਦਾ ਜਾਂ ਨਹੀਂ ਚੱਲਦਾ ਹਨਾ, ਕਿਉਂਕਿ ਇਹ ਬਾਈ ਇੱਧਰ ਮੈਂ ਜਦੋਂ ਦਾ ਇੱਥੇ ਆਂਗਾ, ਇਹ ਹੁਣੀ ਬੁੱਕਾਂ 'ਚ, ਪਹਿਲਾਂ ਉਦੋਂ ਕੈਟ ਵਗੈਰਾ 'ਚ ਉਦੋਂ ਨਹੀਂ ਸੀ ਹੁੰਦਾ ਵੀ ਇਹ ਬਾਈਪਾਸ ਵਾਲਾ ਸਿਸਟਮ, ਤੇ ਇੱਧਰ ਨਹੀਂ ਹੁੰਦਾ ਸੀਗਾ, ਨਹੀਂ ਤਾਂ ਉਦੋਂ ਬੰਦੇ ਨੂੰ ਪਤਾ ਲੱਗ ਜੇ ਹਨਾ। ਉਹ ਤੋਰਲਾ ਬਾਈ ਆ ਜਾਂਦਾ ਹੁਣ ਇੱਥੇ ਸੌ ਦੀ ਸਪੀਡ ਆ, ਬੰਦਾ ਜਾਂਦਾ ਹੈਗਾ ਚੁਰਾਨਵੇਂ ਪਚਾਨਵੇਂ ਹਨਾ। ਚੱਲ ਕੋਈ ਚੱਕਰ ਨਹੀਂ, ਘਰ ਚੱਲੇ ਆ ਅੱਜ, ਕੋਈ ਗੱਲ ਨਹੀਂ। ਐਂ ਕਈ ਵਾਰੀ ਹੁਣ ਜਿਵੇਂ ਯੂ ਐਸ ਏ 'ਚ ਵੀ ਆ ਨਾ, ਉੱਧਰ ਵੀ ਜਦੋਂ ਐਂਟਰ ਹੁੰਦੇ ਆ ਵਿਨੀਪੈਗ ਤੋਂ ਯੂ ਐਸ ਏ ਨੂੰ ਹਨਾ, ਐਮਰਸਨ ਵਾਲੇ ਬਾਰਡਰ ਤੋਂ, ਉਹ ਬਾਰਡਰ ਤੋਂ ਪਹਿਲਾਂ ਹਨਾ ਇੱਕ ਅੱਧੇ ਮੀਲ ਤੇ ਉੱਥੇ ਹੀ ਪੈਂਦੀ ਆ ਸਕੇਲ, ਉਹ ਤਾਂ ਕੈਨੇਡਾ ਵਾਲੀ ਆ, ਉੱਧਰ ਕ੍ਰੋਸ ਕਰਕੇ ਉਹ ਹੈਗੀ ਆ ਮੈਨੂੰ ਲੱਗਾ ਤੀਹ ਚਾਲੀ ਕਿਲੋਮੀਟਰ ਆ ਦੂਜੀ ਸਕੇਲ ਰਾਈਟ ਸਾਈਡ। ਸਕੇਲਾਂ ਦਾ ਆਪਦਾ ਹੀ ਦਬਦਬਾ ਇਹਨਾਂ ਦਾ ਬਣਾਇਆ ਹੋਇਆ ਹੈਗਾ। ਉਹ ਇਹ ਕਿਹੜਾ ਬਈ ਨਾਲੇ ਇੱਥੇ ਹਨਾ ਕੋਈ ਡਾਂਗ ਮਾਰਦੇ ਆ ਇੰਡੀਆ ਵਾਂਗੂ ਹਨਾ, ਵੀ ਢਾਈ ਲੈਣਾ ਜਾਂਦੇ ਨੂੰ ਤੇਰੀ ਕੋਈ ਗਲਤੀ ਹੈ, ਇਹਨਾਂ ਨੇ ਕਹਿਣਾ ਵੀ ਇਹਨੂੰ ਫਿਕਸ ਕਰਾ, ਜੇ ਨਹੀਂ ਕੋਈ ਉੱਦਾਂ ਦੀ ਚੀਜ਼ ਆ ਹਨਾ, ਇਹਨਾਂ ਨੇ ਟਿਕਟ ਕੱਟ ਦੇਣੀ ਆ ਵੀ ਆਹ ਚਲੋ ਪੇ ਕਰੋ ਹਨਾ, ਉਸੇ ਚੀਜ਼ ਕਰਕੇ ਹੀ ਹੈਗਾ।
ਬਾਕੀ ਸੇਫਟੀ ਦਾ ਰੌਲਾ ਹੁੰਦਾ ਨਾ ਕੰਪਨੀਆਂ ਦਾ, ਤਾਂ ਕਰਕੇ ਹਰ ਇੱਕ ਚੀਜ਼ ਆਪਾਂ ਬਈ ਪਹਿਲਾਂ ਹੀ ਫਿਕਸ ਰੱਖੀ ਦੀ ਹੈ ਕੇਰਾਂ ਤਾਂ ਆਪਦੇ ਕੋਲੋਂ। ਬਾਕੀ ਹੈ ਨਾ ਪਰਮਾਤਮਾ ਨੂੰ ਪਤਾ ਜੇ ਕੋਈ ਕੰਮ ਹੋਣ ਵਾਲਾ। ਮੈਂ ਤਾਂ ਇਹ ਕਹਿਣਾ ਹੁੰਦਾ ਆਪਦਾ, ਜੇ ਤੁਹਾਨੂੰ ਪਤਾ ਵੀ ਇਹ ਕਿਤੇ ਰਾਹ 'ਚ ਖਰਾਬ ਕਰੂਗਾ ਨਾ, ਆਪਦਾ ਪਹਿਲਾਂ ਹੀ ਕਰਾ ਲਓ ਹਨਾ, ਕਿਉਂਕਿ ਜਿਹੜਾ ਤੁਸੀਂ ਆਪਦੇ ਸ਼ਹਿਰ 'ਚ ਇੱਕ ਚੀਜ਼ ਕਰਾ ਲੈਣੀ ਹੈ ਨਾ ਸ਼ੌਪ ਤੋਂ ਆਪਦੀ ਤੋਂ, ਜਿੱਥੋਂ ਤੁਸੀਂ ਪੱਕਾ ਕੰਮ ਕਰਾਉਣੇ ਹੋ, ਉਹ ਜਿਹੜਾ ਖਰਚਾ ਪੈਣਾ ਤੇ ਰਾਹ 'ਚ ਜਿਹੜੀ ਸਰਵਿਸ ਕਾਲ ਪੈਣੀ ਆ ਉਹ ਤਿੱਗਣਾ ਚੌਗਣਾ ਮਹਿੰਗਾ। ਉਹ ਸਰਵਿਸ ਕਾਲ ਤਾਂ ਇੰਨੀ ਕੁ ਮਹਿੰਗੀ ਪੈਂਦੀ ਆ, ਇੱਕ ਤਾਂ ਉਹ ਪਹਿਲਾਂ ਕਿਲੋਮੀਟਰਾਂ ਦੇ ਮੀਲਾਂ ਦੇ ਹਿਸਾਬ ਨਾਲ ਹਨਾ ਉਹਨਾਂ ਨੂੰ ਪੇ ਕਰਨੇ ਆ, ਮੁੜ ਕੇ ਪਾਰਟ ਦੇ ਵੀ ਦੁੱਗਣੇ ਤਿੱਗਣੇ ਪੈਣੇ ਆ, ਫਿਰ ਉਹ ਘੰਟੇ ਦੇ ਵੀ ਦੁੱਗਣੇ ਤਿੱਗਣੇ ਪੈਣੇ ਆ। ਇਦੋਂ ਤਾਂ ਆਪਦੇ ਸ਼ਹਿਰ 'ਚ ਨਾ ਜਿੱਥੋਂ ਤੁਸੀਂ ਜਿੱਥੋਂ ਵੀ ਆਪਦਾ ਕੰਮ ਕਰਾਉਣੇ ਹੋ ਉੱਥੋਂ ਪਹਿਲਾਂ ਹੀ ਉਹ ਚੀਜ਼ ਆਪਦੀ ਫਿਕਸ ਕਰਾ ਕੇ ਤੁਰੋ ਹਨਾ। ਕੁਛ ਵੀ ਆ ਤੁਹਾਨੂੰ ਲੱਗਦਾ, ਚੱਲ ਜਿਹੜੀ ਚੀਜ਼ ਹੋਣੀ ਆ, ਮੈਂ ਜ਼ਿਆਦਾ ਸਿਆਣਾ ਤਾਂ ਨਹੀਂ ਬਣਦਾ, ਉਹ ਪਤਾ ਹੀ ਨਹੀਂ ਕਦੋਂ ਹੋਣੀ ਆ ਹਨਾ, ਰਾਹ 'ਚ ਵੀ ਪ੍ਰੋਬਲਮ ਆ ਸਕਦੀ, ਉਹ ਤਾਂ ਫਿਰ ਆਪਾਂ ਨੂੰ ਸਰਵਿਸ ਕਾਲ ਵਗੈਰਾ ਕਰਨੀ ਪੈਂਦੀ ਆ, ਜਾਂ ਕੋਈ ਨੇੜੇ ਸ਼ੌਪ ਹੋਵੇ ਜੇ ਟਰੱਕ ਮੂਵ ਕਰ ਸਕਦੇ ਆ ਉੱਥੇ। ਹੁਣ ਜੇ ਕਈ ਵਾਰੀ ਉਹ ਮੰਨ ਲਾ ਕੋਈ ਟਾਇਰ ਆ ਹਨਾ, ਉਹ ਆਪਾਂ ਨੂੰ ਪਤਾ ਕਿੰਨਾ ਗਾ, ਹੁਣ ਜੇ ਆਪਾਂ ਪਵਾਵਾਂਗੇ ਨਾ, ਕਿਸੇ ਸਕੇਲ ਵਾਲਿਆਂ ਨੇ ਪੁੱਲ ਕਰ ਲਿਆ, ਉਹਨੇ ਕਹਿਣਾ ਵੀ ਸਰਵਿਸ ਕਾਲ ਕਰ ਇੱਥੇ ਪਵਾ। ਹੁਣ ਮੰਨ ਲਾ ਊਂ ਟਾਇਰ ਉਹ ਆਪਾਂ ਨੂੰ ਤਿੰਨ ਚਾਰ ਸੌ ਦਾ ਪੈਂਦਾ ਸ਼ੌਪ ਤੋਂ ਹਨਾ, ਉੱਥੇ ਵੀਰੇ ਉਹਨਾਂ ਨੇ ਪੰਜ ਸੱਤ ਸੌ ਦਾ ਪਾਉਣਾ, ਉਹ ਵੀ ਜਮਾਂ ਸੜਿਆ ਵਾ ਟਾਇਰ ਚੈਨਾ ਵਾਲਾ। ਉਦੋਂ ਚੰਗਾ ਵੀ ਆਪਦਾ ਪਹਿਲਾਂ ਹੀ ਉਹ ਚੀਜ਼ ਨੂੰ ਫਿਕਸ ਕਰਾ ਕੇ ਫੇਰ ਹੀ ਤੁਰੋ। ਹਾਂ, ਜਿਹੜਾ ਫਟ ਗਿਆ ਉਹ ਗੱਲ ਵੱਖਰੀ ਆ ਹਨਾ, ਕੋਈ ਪੈਂਚਰ ਹੋ ਗਿਆ ਫਿਰ ਹਨਾ ਉੱਧੜ ਗਿਆ, ਜਿਹੜਾ ਹੁਣ ਤੁਹਾਨੂੰ ਪਤਾ ਘਸਿਆ ਹੋਇਆ ਹਨਾ, ਘਸੇ ਵੇ ਟਾਇਰਾਂ ਕਰਕੇ ਉੱਥੇ ਤੁਹਾਨੂੰ ਕੱਢਿਆ, ਉਹ ਮੇਰੇ ਹਿਸਾਬ ਨਾਲ ਨਹੀਂ ਚਾਹੀਦਾ। ਉਹ ਆਪਦਾ ਪਹਿਲਾਂ ਹੀ ਕਰਾ ਲਓ, ਜਾਂ ਕੁਛ ਵੀ ਆ ਤੁਹਾਨੂੰ ਲੱਗਦਾ ਗਾ ਹਨਾ, ਕੋਈ ਵੀ ਚੀਜ਼ ਆ, ਆਪਦਾ ਪ੍ਰੀ ਟ੍ਰਿਪ ਵਗੈਰਾ ਓਕੇ ਕਰਕੇ ਤੁਰੋ ਕਿਨਾ ਚੈੱਕ ਹਨਾ, ਉਦੋਂ ਦਸ ਮਿੰਟ ਲੱਗਦੇ ਆ। ਆਪਦਾ ਜੇ ਸਾਰਾ ਕੁਝ ਦੇਖ ਕੇ ਤੁਰਦੇ ਆ ਫਿਰ ਉਹ ਚੀਜ਼ ਨਾਲ ਬਹੁਤ ਫਰਕ ਪੈਂਦਾ ਗਾ। ਹੁਣ ਜੇ ਆਪਾਂ ਨਿਗਾਹ ਹੀ ਨਹੀਂ ਮਾਰਨੀ ਨਾ, ਉਵੇਂ ਹੀ ਖਿੱਚ ਦੇਣਾ ਮਾਰੀ ਸੈਲਫ, ਚਲੋ ਬਾਈ, ਉਹ ਫਿਰ ਗਾਂਹ ਸਕੇਲ ਵਾਲੇ ਇਸੇ ਕੰਮ ਨਹੀਂ ਬੈਠੇ ਦੱਸਣ ਨੂੰ ਹੀ ਵੀ ਆ ਜਾ ਭਾਈ ਤੇਰੇ ਆਹ ਚੀਜ਼ ਘੱਟ ਆ ਵੱਧ ਆ ਨਾ, ਉਹਨਾਂ ਦੀ ਜੋਬ ਹੀ ਇਹ ਆ ਦੱਸਣ ਤੇ ਆਪਣੇ ਵਰਗਿਆਂ ਨੂੰ। ਮੈਂ ਨਾ ਇੱਥੇ ਆ ਮੈਨੀਟੋਬਾ ਵਾਲੇ ਹਨਾ ਰੈਸਟ ਏਰੀਏ ਤੇ ਰੁਕਿਆ ਸੀਗਾ, ਤੇ ਆਹ ਖੜਾ ਇੱਧਰ ਆਪਣਾ ਝੋਟਾ, ਤੇ ਇੱਥੇ ਮੈਨੂੰ ਲੱਗਦਾ ਮੈਂ ਰੁਕਿਆ ਹੋਊਂਗਾ ਪਹਿਲਾਂ ਜੋ ਕੈਨੇਡਾ ਵਾਈਟ ਚੱਲਦਾ ਹੁੰਦਾ ਸੀ ਨਾ, ਮਤਲਬ ਪੰਜ ਛੇ ਸਾਲਾਂ ਬਾਅਦ ਰੁਕਿਆ, ਉਦੋਂ ਵੀ ਨਹੀਂ, ਕਿਉਂਕਿ ਉੱਧਰ ਜ਼ਿਆਦਾ ਕੈਲਗਰੀ ਨੂੰ ਪੰਜ ਛੇ ਸਾਲਾਂ ਤੋਂ ਵੀ ਹੋ ਸਕਦਾ ਵੱਧ। ਇੱਧਰੋਂ ਜਦੋਂ ਅੰਟਾਰੀਓ ਤੋਂ ਐਂਟਰ ਹੁੰਦੇ ਆ ਨਾ, ਇੱਕੋ ਇੱਕ ਲੌਤਾ ਰੈਸਟ ਏਰੀਆ, ਚਲਾ ਸਿੰਗਲ ਵਾਸ਼ਰੂਮ ਆ, ਇਹਦੇ 'ਚ ਹਜੇ ਵੀ ਪਾਣੀ ਹੈਗਾ ਨਾ। ਨਹੀਂ ਇੱਧਰਲੇ ਹਾਈਵੇ ਤੇ ਹਨਾ ਤੇ ਹੈ ਨਹੀਂ ਐਡਾ ਕੰਮ। ਮੈਂ ਨਾ ਜਦੋਂ ਹੁਣ ਅਗਲੇ ਗੇੜੇ ਉੱਧਰ ਗਿਆ ਯੂ ਐਸ ਏ ਨੂੰ, ਉੱਧਰਲੇ ਤੁਹਾਨੂੰ ਦਿਖਾਊਂ ਰੈਸਟ ਏਰੀਆ ਬਈ, ਉਹ ਐਡੇ ਕੁ ਕਲੀਨ ਕਲੂਨ ਹੁੰਦੇ ਆ ਨਾ, ਤੂੰ ਰਹੇ ਰੱਬ ਦਾ ਨਾਂ ਨਾ ਗੱਲ ਹੀ ਛੱਡ ਦੇ। ਇਹ ਬਸ ਇੱਥੋਂ ਆਪਣਾ ਵਿਨੀਪੈਗ ਰਹਿ ਗਿਆ ਗਾ ਅੱਸੀ ਕੁ ਕਿਲੋਮੀਟਰ, ਜਿਹੜੇ ਇੱਧਰ ਗਿਆਰਾਂ ਸਤਾਰਾਂ ਤੇ ਜਾਂ ਇੱਧਰ ਆਉਂਦੇ ਆ ਸਾਰਿਆਂ ਨੂੰ ਪਤਾ ਹੀ ਆ ਕਿਹੜਾ ਰੈਸਟ ਏਰੀਆ ਇਹ ਆ। ਨਾਲ ਹੀ ਹਾਈਵੇ ਆ, ਦੇਖ ਇੱਧਰ ਗੱਡੀਆਂ ਜਾਂਦੀਆਂ ਹੈਗੀਆਂ। ਇਹ ਵੀ ਖੈਰ ਮਾੜਾ ਨਹੀਂਗਾ ਰੈਸਟ ਏਰੀਆ ਆਪਦੇ ਹਿਸਾਬ ਨਾਲ, ਜਿੱਦਾਂ ਦੇ ਕੈਨੇਡਾ 'ਚ ਉਹਨਾਂ ਦੇ ਹਿਸਾਬ ਨਾਲ ਤਾਂ ਇਹ ਬਹੁਤ ਜ਼ਿਆਦਾ ਵਧੀਆ ਹੈਗਾ। ਖੈਰ ਹੁਣ ਮੈਂ ਜਾ ਕੇ ਆਇਆ ਵਾਸ਼ਰੂਮ ਵਗੈਰਾ ਵੀ ਹਨਾ, ਤੇ ਕਲੀਨ ਸੀਗਾ ਪੂਰਾ ਵਧੀਆ ਗੁੱਡ ਸੀਗਾ। ਪਰ ਜਿਹੜੇ ਉੱਧਰ ਆ ਨਾ ਸਾਲਾ ਯੂ ਐਸ ਏ ਨੂੰ ਐ ਐਵੇਂ ਥੋੜਾ ਸਰਪੰਚ ਦੇਸ਼ ਕਹਿੰਦੇ ਆ ਹਨਾ, ਉਹ ਗੱਲ ਹੀ ਵੱਖਰੀ ਆ। ਆਹ ਦਰਖਤ ਤੇ ਨਾ ਬਾਹਰ ਲੱਗਦੀਆਂ ਹੁੰਦੀਆਂ ਆਹ ਸਿੱਕੀਆਂ ਜਿਹੀਆਂ, ਡੈਕੋਰੇਸ਼ਨ 'ਚ ਵੀ ਕੰਮ ਆਉਂਦੀਆਂ, ਇੱਥੇ ਡਿੱਗੀ ਹੋਈ ਤਾਂ। ਪਰ ਹਜੇ ਅੱਗੇ ਹੋਣਗੀਆਂ ਇਹ ਨਾ, ਹਜੇ ਇਹਨਾਂ ਦਾ ਮੇਰੇ ਹਿਸਾਬ ਨਾਲ ਰੁੱਤ ਨਹੀਂ ਆਈ। ਆਹ ਵਾਲੀ ਚੀਜ਼ ਜੀ ਨਹੀਂ, ਆਹ ਵਾਲੀ, ਆਹ ਵਾਲਾ ਦਰਖਤ ਹੈ ਇਹਦਾ। ਡੈਕੋਰੇਸ਼ਨ ਨੂੰ ਵੀ ਕਈ ਰੱਖੀ ਬੈਠੇ ਹੁੰਦੇ ਆ। ਮੈਂ ਵੀ ਕੇਰਾਂ ਲੈ ਕੇ ਗਿਆ ਸੀ ਇਧਰੋਂ ਯੂ ਐਸ ਏ ਚੋਂ। ਆਹ ਦੇਖੋ, ਆਹ ਇਧਰੋਂ ਆ ਆਉਂਦੇ ਆ ਟਰੱਕ ਸਾਰੇ। ਗੁੱਡ ਆ ਬਾਕੀਆਂ ਨਾਲੋਂ ਜਿੰਨੇ ਕੁ ਹੋਰ ਆ ਗਏ, ਪਰ ਜਿਹੜੇ ਉੱਧਰ ਆ ਗਏ ਹਨਾ ਯੂ ਐਸ ਏ ਵਾਲੇ, ਉਹਨਾਂ ਦੀ ਆਪਦੀ ਉਹ ਆ ਡਿਫਰੈਂਟ ਚੀਜ਼ ਆ ਉਹ। ਉਹਨਾਂ ਦੇ ਮੁਕਾਬਲੇ ਤਾਂ ਨਹੀਂ ਇਹਨੂੰ ਕਰ ਸਕਦੇ ਆਪਾਂ, ਪਰ ਗੁੱਡ ਆ ਕੁੱਲ ਮਿਲਾ ਕੇ ਠੀਕ ਆਗਾ, ਐਡੀ ਗੱਲ ਨਹੀਂ ਹੈਗੀ, ਠੀਕ ਹੈ। ਪਰ ਆਪਾਂ ਪਹੁੰਚ ਗਏ Winnipeg ਵਾਲੇ ਯਾਰਡ 'ਚ ਤੇ ਇੱਥੇ ਕਰਤਾ ਆਪਾਂ ਟ੍ਰੇਲਰ ਡ੍ਰੌਪ ਆਪਣਾ, ਠੀਕ ਆ। ਹੁਣ ਉੱਥੇ ਲਾਉਣੇ ਆ ਆਪਾਂ ਕੱਲੀ ਬੌਬਟੇਲ ਨੂੰ ਆਪਣੇ ਬੌਬਟੇਲਾਂ ਵਾਲੀ ਪਾਰਕਿੰਗ 'ਚ। ਤੇ ਇਹ ਗੇੜੇ ਤੇ ਆਪਾਂ ਨੂੰ ਲੱਗ ਗਿਆ ਪੂਰੇ ਛੇ ਦਿਨ। ਛੇ ਦਿਨਾਂ ਬਾਅਦ ਆਪਾਂ ਕਰਤਾ ਜੀ ਆਪਣਾ ਵੀਕ ਦਾ ਟ੍ਰਿਪ ਡਨ, ਠੀਕ ਆ। ਹੁਣ ਪਾ ਕੇ ਪੋਸਟ ਟ੍ਰਿਪ ਵਗੈਰਾ ਹਨਾ, ਤੇ ਫੇਰ ਚੱਲਦੇ ਆ ਘਰ ਨੂੰ। ਆਹ ਦੇਖੋ, ਆਹ ਆਪਾਂ ਇੱਥੇ ਛੱਡ ਚੱਲੇ। ਇੱਧਰਲੇ ਯਾਰਡ 'ਚ ਨਾ ਸਾਰੇ ਲੋਡਰ ਟ੍ਰੇਲਰ ਹੀ ਹੁੰਦੇ ਆਗੇ ਇਹਦੇ ਵਾਲੇ 'ਚ। ਆ ਹੁਣ ਬਿਜੀ ਆ ਥੋੜਾ ਜਿਹਾ ਕੰਮ ਆ। ਦੇਖੋ ਕੱਲਾ ਇਧਰੋਂ ਵੀ ਸਾਹਮਣੇ ਵੀ ਖਾਲੀ ਪਿਆ ਗਾ। ਆ ਤਾਂ ਬਈ ਮਕੈਨਿਕ ਆ, ਉਹ ਮੈਨੂੰ ਲੱਗਦਾ ਕਰੀ ਜਾਂਦਾ ਚ ਕੁਛ ਨਾ ਕੁਛ। ਤੇ ਨਹੀਂ ਆ ਸਾਰਾ ਫੁੱਲ ਹੁੰਦਾਗਾ ਵੈਸੇ। ਤੇ ਹੁਣ ਸਾਰੇ ਕਿਉਂਕਿ ਵੀਕ ਡੇ ਆ ਨਾ ਅੱਜ, ਇਹ ਸ਼ੁੱਕਰਵਾਰ ਹੀ ਆ, ਤਾਂ ਕਰਕੇ ਸਾਰੇ ਗਏ ਵੇ ਹੈਗੇ। ਤੇ ਹੁਣ ਦੇਖਦੇ ਆ ਕਿੱਧਰ ਦਾ ਲੋਡ ਮਿਲਦਾ। ਕਿਹਾ ਤਾਂ ਹੈ ਵੀ ਰੈਡੀ ਆ ਮੈਂ ਸੰਡੇ ਨੂੰ, ਉਹ ਕਹਿੰਦੇ ਇਹ ਦੱਸਦੇ ਆ ਉਸ ਹਿਸਾਬ ਨਾਲ। ਤੇ ਹੁਣ ਇਹਨੂੰ ਉੱਧਰ ਲਾਉਣੇ ਆ ਆਪਾਂ ਪਾਰਕਿੰਗ 'ਚ, ਫੇਰ ਕਰਦੇ ਆ। ਇੱਥੇ ਬੌਬਟੇਲਾਂ ਦੀ ਪਾਰਕਿੰਗ ਆ ਇਹ ਸਾਰੀ ਇੱਧਰ। ਆਹ ਦੇਖੋ ਇੱਧਰ ਵੀ ਇਕੱਲੇ ਟ੍ਰੇਲਰ ਉੱਧਰ ਆ, ਆਪਾਂ ਲਾਤਾ ਇੱਥੇ। ਹੁਣ ਕਰਦੇ ਆ ਸਮਾਨ ਵਗੈਰਾ ਇਕੱਠਾ, ਠੀਕ ਹੈ। ਆਹ ਬੈਗ ਤਾਂ ਰੱਖ ਲਿਆ, ਟ੍ਰਿਪ ਐਨਵੈਲਪ ਵਗੈਰਾ ਰਹਿ ਗਿਆ ਬਣਾਉਣ ਵਾਲਾ, ਤੇ ਬਸ ਉਹ ਬਣਾਉਣੇ ਆ, ਫੇਰ ਚੱਲਦੇ ਆ ਆਪਾਂ ਘਰ ਨੂੰ। ਵੀਕ ਹੋ ਗਿਆ ਆਪਣਾ ਡਨ, ਠੀਕ ਹੈ ਜੀ। ਮੈਂ ਵੀ ਟ੍ਰਿਪ ਸ਼ੀਟ ਵੀ ਲਈ ਆ ਬਣਾ, ਠੀਕ ਆ। ਤੇ ਆਪ ਇੱਥੇ ਸਾਰਾ ਲਿਖਿਆ ਜਾਂਦਾ ਹੁੰਦਾ ਹਨਾ। ਚਲ ਬਾਕੀਆਂ ਨੂੰ ਤਾਂ ਜਿਨ੍ਹਾਂ ਨੂੰ ਪਤਾ ਪਤਾ ਵੀ ਆਪਾਂ ਕਿੱਥੋਂ ਕਿੱਧਰ ਗਏ ਸੀ ਹਨਾ, ਕਿੱਥੇ ਕਿਹੜਾ ਡਿਲੀਵਰੀ ਕੀਤੀ, ਜੋ ਵੀ ਕੀਤਾ, ਜੋ ਜਿੱਥੋਂ ਤੇਲ ਪਾਇਆ, ਉਹ ਸਾਰਾ ਫਿਰ ਕੰਪਨੀ ਨੇ ਹਿਸਾਬ ਕਿਤਾਬ ਰੱਖਣਾ ਹੁੰਦਾ ਨਾ, ਉਹ ਸਾਰਾ ਇੱਥੇ ਕਿਲੋਮੀਟਰ ਸਾਰਾ ਕੁਝ ਡਨ ਕਰਕੇ। ਤੇ ਫੋਨ ਵੀ ਆਪਾਂ ਚੱਕ ਲਿਆ ਆਪਣਾ ਗਿਫਟ ਤੇ ਬੈਗ ਵਗੈਰਾ ਹਨਾ, ਕਰ ਲਿਆ ਇਕੱਠਾ ਸਾਰਾ ਸਮਾਨ। ਤੇ ਹੁਣ ਆਪਣਾ ਗੱਡੀ ਵੀ ਆ ਗਈ ਹਨਾ ਘਰ ਦੇ ਆਪਾਂ ਨੂੰ ਲੈਣ। ਤੇ ਹੁਣ ਚੱਲਦੇ ਆ ਆਪਾਂ ਘਰ ਨੂੰ। ਤੇ ਆਪਣਾ ਹੋ ਗਿਆ ਵੀਕ ਪੂਰਾ ਡਨ, ਰੱਬ ਦੀ ਕਿਰਪਾ ਨਾਲ ਸੁਖੀ ਸ਼ਾਂਤੀ, ਰਸਤੇ 'ਚ ਕੋਈ ਪ੍ਰੋਬਲਮ ਨਹੀਂ ਆਈ, ਬਾਈ ਰੱਬ ਕਿਰਪਾ ਬਣਾਈ ਰੱਖੇ, ਠੀਕ ਹੈ। ਦੇਖਦੇ ਹਾਂ ਅਗਲੇ ਲੋਡ ਦਾ, ਫਿਰ ਤੁਹਾਨੂੰ ਦੱਸਦੇ ਹਾਂ।
ਕੱਲ ਸੁਬਾਹ ਨਹੀਂ ਨਾ ਚਾਹ ਡੁੱਲ ਗਈ ਸੀ, ਆਹ ਦਾਗ ਵੀ ਪਏ ਪਏ ਆ, ਇਹ ਜੇ ਕਲੀਨ ਕਰਨਾ ਇਹ ਤੇ ਕੰਬਲ ਵਗੈਰਾ ਤੇ ਹਨਾ। ਤੇ ਇਹ ਸਾਰਾ ਕੁਝ ਹੁਣ ਘਰੇ ਲਿਜਾਣਾ ਪੈਣਾ ਦੁਬਾਰੇ ਇਕੱਠਾ ਕਰਕੇ ਆਪਾਂ ਨੂੰ, ਕਿਉਂਕਿ ਚਾਹ ਡੁੱਲੀ ਵੀ ਹੈ ਇੱਥੇ ਇਧਰੋਂ, ਨਾਲੇ ਇੱਥੇ ਕੰਬਲ ਤੇ ਤੇ ਨਾਲੇ ਚਾਦਰ ਤੇ। ਤੇ ਇਹ ਸਾਰਾ ਵਾਸ਼ ਕਰਾ ਕੇ ਲੈ ਆਉਣੇ ਆ ਘਰੋਂ। ਇਹ ਹਾਲ ਨਵਾਂ ਹੀ ਕੰਮ ਵੱਧ ਗਿਆ ਹੁਣ, ਆ ਵੀ ਸਾਰਾ ਉਹ ਕਰਨਾ ਪਊਗਾ ਹਨਾ, ਇਹਨੂੰ ਵਾਈਪਸ ਵਗੈਰਾ ਮਾਰ ਕੇ ਨਾ ਦੁਬਾਰੇ ਪਾਲਿਸ਼ ਮਾਰਨੀ ਪਊਗੀ। ਨਵਾਂ ਕੰਮ ਵੱਧ ਗਿਆ ਇਹ ਸਾਰਾ। ਓਨਾ ਟਾਈਮ ਆਪਣੇ ਟਰੱਕ ਦੀ ਸਿਕਿਉਰਿਟੀ ਫੁੱਲ ਆ। ਆ ਬਾ ਚੱਲੇ ਆ ਆਪਣਾ ਸਿਕਿਉਰਿਟੀ ਗਾਰਡ ਇੱਥੇ, ਠੀਕ ਆ। ਤੇ ਇਹ ਰੱਖੂਗਾ ਨਿਗਾਹ ਆਪਣੇ ਟਰੱਕ ਦੀ ਤੇ ਆਪਾਂ ਚੱਲਦੇ ਆ ਘਰ ਨੂੰ। ਓਕੇ ਮਿੱਤਰਾ, ਠੀਕ ਆ।